ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਤੁਹਾਡਾ ਖਨੌੜਾ ਐਗਰੋ ਵਰਕਸ ਦੇ ਉੱਤੇ। ਸੋ ਬਈ ਆਪਾਂ ਇੱਕ ਨਵੀਂ ਟਰਾਲੀ ਲੈ ਕੇ ਆ ਚੁੱਕੇ ਇੱਕ ਨਵੇਂ ਕਲਰ ਕੰਬੀਨੇਸ਼ਨ ਦੇ ਨਾਲ, ਠੀਕ ਹੈ ਜੀ। ਸੋ ਕਲਰ ਕੰਬੀਨੇਸ਼ਨ ਤਾਂ ਕਰਕੇ ਕਿਉਂਕਿ ਜਿੰਨੇ ਵੀ ਲਾਲ ਰੰਗ ਦੇ ਟਰੈਕਟਰ ਨੇ, ਜਿਵੇਂ ਅੱਠ ਸੌ ਪਚਵੰਜਾ ਹੋ ਗਿਆ, ਮੇਸੀ ਹੋ ਗਿਆ, ਅਰਜਨ ਹੋ ਗਿਆ, ਠੀਕ ਹੈ ਜੀ, ਮਹਿੰਦਰਾ ਦਾ, ਸੋ ਉਹਨਾਂ ਨਾਲ ਇਹਦਾ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਵਧੀਆ ਹੈਗਾ, ਬਹੁਤ ਯੂਨੀਕ ਚੀਜ਼ ਹੈਗੀ, ਠੀਕ ਹੈ ਜੀ। ਸੋ ਆਪਾਂ ਉਹ ਚੀਜ਼ ਧਿਆਨ 'ਚ ਰੱਖ ਕੇ ਆਪਾਂ ਨੇ ਕਲਰ ਆਪਾਂ ਸਿਲੈਕਟ ਕੀਤਾ ਤੇ ਕਲਰ ਆਪਾਂ ਟਰਾਲੀ ਦਾ ਕੀਤਾ ਜੀ। ਸੋ ਕਲਰ ਦੇ ਨਾਲ ਨਾਲ ਤੁਸੀਂ ਕੁਆਲਿਟੀ ਚੈੱਕ ਕਰੋ, ਜਿੰਨੇ ਵੀ ਇਸ ਵਾਰ ਸਟਿੱਕਰ ਨੇ ਸਾਰੇ ਕਲਰਫੁੱਲ ਸਟਿੱਕਰ ਨੇ ਤੇ ਨਵੇਂ ਸਟਿੱਕਰ ਨੇ। ਸੋ ਇਸ ਵਾਰ ਕੁਝ ਨਵਾਂ ਕੀਤਾ ਗਾ ਤੁਹਾਡੇ ਲਈ, ਤੁਸੀਂ ਦੇਖ ਸਕਦੇ ਹੋਗੇ। ਸੋ ਜਿਹੜੀ ਕੁਆਲਿਟੀ ਆ, ਜਿੰਨੇ ਵੀ ਤੁਹਾਨੂੰ ਪਤਾ ਜਿਹੜੀ ਟਰਾਲੀ ਹੁੰਦੀ ਆਪਣੀ, ਜਿਹੜੀ ਟਰਾਲੀ ਦੀ ਜਿਹੜੀ ਕਟਿੰਗ ਹੁੰਦੀ ਆ ਉਹ ਲੇਜ਼ਰ ਕਟਿੰਗ ਹੁੰਦੀ ਹੈ ਜੀ, ਠੀਕ ਆ। ਬੈੱਡ ਦੀ ਵੀ ਲੇਜ਼ਰ ਕਟਿੰਗ ਹੁੰਦੀ ਹੈਗੀ। ਸੋ ਸਾਰੀ ਟਰਾਲੀ ਸਾਡੀ ਲੇਜ਼ਰ ਕਟਿੰਗ ਹੁੰਦੀ ਹੈਗੀ। ਤੇ ਜਿਹੜਾ ਕਲਰ ਆ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖ ਰਿਹਾ ਜੀ, ਵਿੱਚ ਦੇ ਆਪਾਂ ਤੁਰਦੇ ਫਿਰਦੇ ਦਿਖ ਰਹੇ ਹੈਗੇ। ਤੇ ਇਸ ਵਾਰ ਜਿਹੜੇ ਸਟਿੱਕਰ ਨੇ ਉਹ ਵੀ ਆਪਾਂ ਨਵੇਂ ਸਿਲੈਕਟ ਕੀਤੇ ਨੇ ਤੇ ਸਭ ਤੋਂ ਵੱਡੀ ਗੱਲ, ਆਪਾਂ ਜਿਹੜੇ ਸਟਿੱਕਰ ਨੇ ਉਹ ਆਪਾਂ ਟਰਾਲੀ ਦੇ ਰੰਗ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਫੇਰ ਸਿਲੈਕਟ ਕੀਤੇ ਨੇਗੇ ਵੀ ਉਹ ਟਰਾਲੀ ਦੇ ਨਾਲ ਆ ਸਟਿੱਕਰਾਂ ਪੂਰਾ ਮੈਚ ਹੋ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਸੋ ਜਿੰਨੇ ਵੀ ਜਾਣਕਾਰੀ ਤੁਸੀਂ ਦੇ ਲੈਣੀ ਹੈਗੀ, ਸੋ ਜਿਹੜਾ ਆਪਣਾ ਐਡਰੈਸ ਤੁਹਾਨੂੰ ਮੈਂ ਦੱਸ ਦਿੰਦਾ ਜੀ, ਬਹੁਤ ਲੋਕ ਪੁੱਛਦੇ ਐਡਰੈਸ ਕਿੱਥੇ ਹੈਗਾ। ਜੇ ਆਪਾਂ ਨਾਭੇ ਤੋਂ ਮਲੋਹ ਨੂੰ ਜਾਂਦੇ ਹਾਂ, ਭਾਦਸੋਂ ਟੱਪ ਕੇ ਚਹਿਲ ਆਉਂਦਾ ਜੀ। ਸੋ ਚਹਿਲ ਦੇ ਉੱਤੇ ਆਪਣੀ ਵਰਕਸ਼ਾਪ ਆ ਚਹਿਲ ਦੇ ਵਿੱਚ, ਠੀਕ ਹੈ, ਖਨੌੜਾ ਐਗਰੋ ਵਰਕਸ, ਤੁਸੀਂ ਦੇਖ ਸਕਦੇ ਹੋ ਗੁਰਦ ਗੁਰਦੁਆਰੇ ਦੇ ਸਾਹਮਣੇ, ਠੀਕ ਹੈ ਜੀ। ਸੋ ਨੰਬਰ ਵੀ ਸਾਡੇ ਥੱਲੇ ਚੱਲ ਰਹੇ ਨੇ, ਜੇ ਕਿਸੇ ਨੇ ਕੰਟੈਕਟ ਕਰਨਾ ਤੁਸੀਂ ਕਰ ਸਕਦੇ ਹੋ, ਕਿਸੇ ਨੇ ਕੋਈ ਵੀ ਇਨਫੋਰਮੇਸ਼ਨ ਲੈਣੀ ਤੁਸੀਂ ਉਹ ਵੀ ਚੈੱਕ ਕਰ ਲੈ ਸਕਦੇ ਹੋਗੇ। ਸੋ ਬਾਕੀ ਕੰਮ ਚੈੱਕ ਕਰੋ ਜੀ, ਠੀਕ ਹੈ ਜੀ। ਸੋ ਕਿਸੇ ਵੀ ਨੂੰ ਕੁਛ ਵੀ ਮਤਲਬ ਆਪਾਂ ਨੂੰ ਜੋ ਬੰਦੇ ਦੀ ਕੋਈ ਡਿਮਾਂਡ ਹੁੰਦੀ ਆਪਾਂ ਉਹ ਵੀ ਪੂਰੀ ਕਰਕੇ ਆਪਾਂ ਵਿੱਚ ਟਰਾਲੇ ਦਿੰਦੇ ਹੈਗੇ। ਸੋ ਤੁਸੀਂ ਦੇਖ ਸਕਦੇ ਹੋਗੇ, ਕੱਲਾ ਕੱਲਾ ਕੰਮ ਆਪਾਂ ਪੂਰਾ ਵਧੀਆ ਕੀਤਾ ਸੀ। ਸੋ ਤੁਸੀਂ ਦੇਖ ਸਕਦੇ।